ਨਵੇਂ ਸਾਲ ਦੇ ਨਵੇਂ ਦਿਨ ਤੇ ਤੁਹਾਡੇ ਸਾਰੇ ਬਹੁਤ سارے ਸਾਡੇ ਨੌਜਵਾਨ ਸਾਥੀਆਂ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਵੱਖ-ਵੱਖ ਇਲਾਕਿਆਂ ਤੋਂ ਬੇਸਿਕਲੀ ਲੁਧਿਆਣੇ ਤੋਂ ਖੰਨੇ ਤੋਂ ਫਤੇਗੜ ਸਾਹਿਬ ਤੋਂ ਸਾਡੇ ਸਾਥੀਆਂ ਨੇ ਅੱਜ ਜਿਹੜਾ ਜੁਆਇਨ ਕੀਤਾ ਮੈਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਬੀਜੇਪੀ 'ਚ ਸ਼ਾਮਿਲ ਹੋਣ ਤੇ ਤੇ ਬਹੁਤ-ਬਹੁਤ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿਉਂਕਿ ਉਹਨਾਂ ਨੇ ਬਹੁਤ ਹੀ ਅੱਛਾ ਇੱਕ ਫੈਸਲਾ ਲਿਆ ਹੈ ਪੰਜਾਬ ਅੱਜ ਜਿਨ੍ਹਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੈ ਉਹਦੇ ਵਿੱਚ ਪੰਜਾਬੀਆਂ ਨੂੰ ਆਪਣੇ ਆਪ ਕਰੜੇ ਫੈਸਲੇ ਲੈਣੇ ਪੈਣਗੇ ਜੋ ਕੁਝ ਪੰਜਾਬੀਆਂ ਨੇ ਭੁਗਤਿਆ ਪਿਛਲੇ 2 ਸਾਲ ਦੇ ਸਮੇਂ ਦੇ ਅੰਦਰ ਜਦੋਂ ਉਹਨਾਂ ਨੇ ਇੱਕ ਨਵਾਂ ਬਦਲਾਵ ਲਿਆਉਣ ਦੀ ਕੋਸ਼ਿਸ਼ ਕੀਤੀ ਉਹ ਬਦਲਾਵ ਬਹੁਤ ਮਹਿੰਗਾ ਪਿਆ ਪੰਜਾਬ ਨੂੰ ਹਰੇਕ ਪੱਖੋਂ ਕੀਮਤ ਦੀ ਜਦੋਂ ਗੱਲ ਕਰਦੇ ਹਾਂ ਰੋਜ਼ ਤਾਂ ਪਹਿਲਾਂ ਤਾਂ ਕੁਝ 4-6 ਮਹੀਨੇ ਪਹਿਲਾਂ ਜਦੋਂ ਗੱਲ ਹੋਈ ਸੀ ਗਵਰਨਰ ਸਾਹਿਬ ਨਾਲ ਜਦੋਂ ਸਿੰਘ ਫਸੇ ਸੀ ਇਸ ਸਰਕਾਰ ਦੇ ਉਦੋਂ ਮੈਂ ਕਿਹਾ ਸੀ 100 ਕਰੋੜ ਰੁਪਏ ਰੋਜ਼ ਆ ਪੰਜਾਬ ਦੇ ਉੱਤੇ ਕਰਜ਼ਾ ਚੜਾ ਰਹੇ ਹੈ ਹੁਣ ਜਿਹੜਾ ਅੰਕੜਾ ਹੈ 120 ਕਰੋੜ ਰੁਪਏ ਤੱਕ ਪਹੁੰਚ ਗਿਆ ਰੋਜ਼ ਦਾ ਹਰ ਰੋਜ਼ ਪੰਜਾਬ ਦੇ ਉੱਤੇ 120 ਕਰੋੜ ਰੁਪਇਆ ਚੜਾਈ ਜਾ ਰਹੇ ਹੈ ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਗੁੰਡਾਗਰਦੀ ਖੋ ਲੁੱਟ ਖਸੋਟ ਜਿਹੜੀ ਚੱਲੀ ਹੈ ਉਹ ਜਿਹੜਾ ਇੱਕ ਵਜਨ ਪੰਜਾਬ ਦੇ ਉੱਤੇ ਪੈ ਰਿਹਾ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਤੇ ਉਸ ਤੋਂ ਵੀ ਵੱਡਾ ਵੱਡਾ ਜਿਹੜਾ ਅੱਜ ਮੁਕਾਮ ਦੇਖਣ ਨੂੰ ਮਿਲਿਆ ਇੱਕ ਬਹੁਤ ਹੀ ਸ਼ਰਮ ਵਾਲਾ ਮੁਕਾਮ ਜਿਹੜਾ ਪੰਜਾਬ ਵਾਸਤੇ ਹੁਣ ਤਾਂ ਹੀ ਤਾਂ ਹਾਈ ਕੋਰਟ ਸਿਰਫ ਜੇਲ੍ਹਾਂ ਦੇ ਅੰਦਰ ਜੋ ਕੁਝ ਵਾਪਰ ਰਿਹਾ ਸੀਗਾ ਜਿਹੜੇ ਗੈਂਗਸਟਰ ਤੇ ਜੁੜੇ ਜਿਹੜੇ ਬਦਮਾਸ਼ ਅੰਦਰ ਜੇਲ੍ਹਾਂ 'ਚ ਬੈਠ ਕੇ ਵੀਡੀਓ ਕਾਨਫਰੈਂਸ ਕਰ ਰਹੇ ਸੀਗੇ ਇੰਟਰਵਿਊ ਆ ਦੇ ਰਹੇ ਸੀਗੇ ਸੋਸ਼ਲ ਮੀਡੀਆ 'ਤੇ ਆਪਣੀ ਜਨਮ ਦਿਨ ਦੀਆਂ ਤੇ ਹੋਰ ਪਾਰਟੀਆਂ ਮਨਾਉਣ ਦੀ ਖਬਰਾਂ ਚੜਾ ਰਹੇ ਸੀਗੇ ਉਹ ਤਾਂ ਕੀਤਾ ਹੀ ਕੀਤਾ ਸੀਗਾ ਜੇਲ੍ਹਾਂ ਚੋਂ ਜਿਸ ਤਰ੍ਹਾਂ ਨਸ਼ੇ ਦਾ ਵਪਾਰ ਚੱਲ ਰਿਹਾ ਸੀ ਉਹਦੇ ਉੱਤੇ ਹਾਈ ਕੋਰਟ ਨੇ ਕਮੈਂਟ ਕੀਤੇ ਸੀਗੇ ਪਰ ਅੱਜ ਜਿਹੜੇ ਹਾਈ ਕੋਰਟ ਦੇ ਕਮੈਂਟ ਆਏ ਐ ਜਿਸ ਤਰ੍ਹਾਂ ਉਹਨਾਂ ਨੇ ਦਰੁਪਤੀ ਦੀ ਗੱਲ ਕੀਤੀ ਐ ਵੀ ਜਿਸ ਤਰ੍ਹਾਂ ਦਰੁਪਤੀ ਦਾ ਚੀਰ ਹਰਣ ਕੀਤਾ ਸੀਗਾ ਕੌਰਵਾਂ ਦੇ ਸਮੇਂ ਦੇ ਅੰਦਰ ਉਹੀ ਹਾਲ ਅੱਜ ਪੰਜਾਬ ਦੇ ਅੰਦਰ ਪੰਜਾਬ ਦੀ ਧੀਆਂ ਮਾਤਾਂਾਂ ਪੈਣਾ ਕੋਈ ਦੀ ਕਿਸੇ ਦੀ ਵੀ ਅੱਜ ਇੱਜ਼ਤ ਅੱਜ ਮਹਿਫੂਜ਼ ਐ ਨਹੀਂ ਪੰਜਾਬ ਦੇ ਅੰਦਰ ਜੋ ਘਟਨਾ ਵਾਪਰੀ ਐ ਕਰਨ ਤਾਰਨ ਦੇ ਅੰਦਰ ਉਹਨੂੰ ਲੈ ਕੇ ਹਾਈ ਕੋਰਟ ਨੇ ਜਿਸ ਤਰ੍ਹਾਂ ਦ੍ਰੋਪਦੀ ਦਾ ਉਦਾਹਰਣ ਦਿੱਤਾ ਹੈ ਮੈਂ ਸਮਝਦਾ ਵੀ ਹਾਈ ਕੋਰਟ ਇੱਕ ਕਮੀ ਰਹੀ ਉਹ ਸਵਾਲ ਜਿਹੜਾ ਹੈ ਉਹਦਾ ਜਵਾਬ ਪੰਜਾਬ ਦੇ ਲੋਕਾਂ ਨੂੰ ਦੇਣਾ ਪਊਗਾ ਜੇ ਉਹ ਦ੍ਰੋਪਦੀ ਦੇ ਤਰ੍ਹਾਂ ਚੀਰ ਹਰਣ ਹੋਇਆ ਹੈ ਤੇ ਦੁਰਯੋਧਨ ਕੌਣ ਹੈ ਪੰਜਾਬ ਦਾ ਕੌਰਵ ਕੌਣ ਹੈ ਪੰਜਾਬ ਦੇ ਆ ਫੈਸਲਾ ਪੰਜਾਬ ਦੇ ਲੋਕਾਂ ਨੂੰ ਆ ਜਜਮੈਂਟ ਦੇਣੀ ਪਊਗੀ ਹਾਈ ਕੋਰਟ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਜਿਹੜੇ ਨੌਜਵਾਨ ਸਾਥੀ ਐ ਇਹਨਾਂ ਨੂੰ ਅੱਗੇ ਹੋ ਕੇ ਬਾਗਡੋਰ ਸੰਭਾਲਣੀ ਪਊਗੀ ਇੱਕ ਲੀਡਰਸ਼ਿਪ ਰੋਲ ਅਡਾਪਟ ਕਰਨਾ ਪਊਗਾ ਜੇ ਲੋਕਾਂ ਨੂੰ ਆਪਣੀ ਲੀਡਰਸ਼ਿਪ ਆਪਾਂ ਕੋਈ ਪੇਡਾਂ ਵਾਂਗੂ ਕਿਸੇ ਦੇ ਮਗਰ ਚੱਲ ਕੇ ਨਹੀਂ ਲੋਕਾਂ ਨੇ ਫੈਸਲਾ ਕੀਤਾ 92 ਐਮਐਲਏ ਜਿਤਾਤੇ ਤੇ ਜਿਹੜੇ ਐਮਐਲਏ ਹੈ ਲੋਕਾਂ ਦੀ ਗੱਲ ਨਾ ਕਰਕੇ ਉਸ ਧੀ ਮਾਂ ਭੈਣ ਜਿਹਦੀ ਇੱਜ਼ਤ ਉਥੇ ਸੜਕਾਂ ਦੇ ਉੱਤੇ ਰੋਲੀ ਗਈ ਉਹਦੀ ਗੱਲ ਨਾ ਕਰਕੇ 92 ਦੇ 92 ਜਿਹੜੇ ਐਮ.ਐਲ.ਏ. ਜਾ ਕੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਉੱਥੇ ਉਸ ਜਨਮ ਸਥਲੀ ਤੇ ਜਾ ਕੇ ਉਹਨਾਂ ਨੇ ਇੱਕ ਭ੍ਰਸ਼ਟ ਆਦਮੀ, ਇੱਕ ਬੇਈਮਾਨ ਆਦਮੀ ਤੇ दारू ਦੇ ਅੰਦਰ ਜਿਹਨੇ ਘੁਟਾਲੇ ਕੀਤੇ ਆ ਉਹਨਾਂ ਲੋਕਾਂ ਦੀ ਗੱਲ ਕਰੀ ਜਾਂਦੇ ਆ ਪੰਜਾਬ ਦੀ ਇੱਜ਼ਤ ਦਾ ਕੋਈ ਰਖਵਾਲਾ ਹੈ ਨਹੀਂ ਸਾਬ ਕਹਿੰਦੇ ਨਾ ਪਗੜੀ ਸੰਭਾਲ ਜਿੱਤਾ ਅੱਜ ਸਮਾਂ ਆ ਗਿਆ ਸਾਬ ਪਗੜੀ ਸੰਭਾਲਣ ਦਾ ਸਮਾਂ ਆ ਗਿਆ ਆਪਾਂ ਨੂੰ ਸਾਹਮਣੀ ਪਾਉਗੀ ਸਾਬ ਕਿਉਂਕਿ ਇਹਨਾਂ ਲੋਕਾਂ ਤੋਂ ਆਸ ਖਤਮ ਹੋ ਗਈ ਕੋਈ ਆਸ ਨਹੀਂ ਇਹਨਾਂ ਤੋਂ ਐ ਇਹ ਦੇਸ਼ ਸੰਭਾਲਣ ਦੀ ਗੱਲ ਕਰੀ ਜਾਂਦੇ ਆ ਪੰਜਾਬ ਸੰਭਾਲਣ ਦੀ ਗੱਲ ਕਰੀ ਜਾਂਦੇ ਆ 7 MP ਨਹੀਂ ਸੰਭਾਲੇ ਗਏ ਇਹਨਾਂ ਤੋਂ ਰਾਜ ਸਭਾ ਦੇ MP ਚੁਣ ਕੇ ਭੇਜੇ ਐ ਇੱਕ ਨਹੀਂ ਆਇਆ ਉੱਥੇ ਇੱਕ ਨਹੀਂ ਆਇਆ ਉੱਥੇ ਪਾਠਕ ਸਾਹਿਬ ਤੁਰੇ ਫਿਰਦੇ ਐ ਬਾਕੀ ਕਿੱਥੇ ਐ ਉਹ ਤਾਂ ਇਹਨਾਂ ਦੇ ਆਪ ਦੇ ਐ ਉਹਨਾਂ ਨੇ 6 ਦੇ 6 MP ਇੱਕ 6 ਵੀ ਕਾਵੇ ਸਾਬ ਇੱਕ ਤਾਂ ਟਾਪ ਹੀ ਲਾ ਗਏ ਰਾਗਵ ਚੱਡਾ ਜੀ ਜਿਹੜੇ ਮੇਨ ਸੀਗੇ ਜਿਹੜੇ ਸਰਕਾਰ ਚਲਾ ਰਹੇ ਸੀ ਉਹ ਤਾਂ ਇੱਥੋਂ ਪੰਜਾਬ ਤੋਂ ਨਜ਼ਰਦਲ ਹੋ ਗਏ ਪੱਟੀ ਸਾਹਿਬ ਆ ਕੋਈ ਛੋਟੀ ਗੱਲ ਨਹੀਂ ਉਹ ਵਰਚੁਅਲ ਚੀਫ ਮਿਨਿਸਟਰ ਸੀਗੇ ਪੰਜਾਬ ਦੇ ਤੇ ਅੱਜ ਜਦੋਂ ਪੀੜ ਪਈ ਹੈ ਪੰਜਾਬ ਤੇ ਤੇ ਸ਼੍ਰੀਮਾਨ ਜੀ ਜਾ ਕੇ ਲੰਡਨ ਬੈਠੇ ਐ ਇਹ ਜਿਹੜੇ ਬਾਕੀ ਐਮਪੀ ਸਹਿਬਾਨ ਇੱਥੇ ਨਹੀਂ ਆਏ ਮੈਂ ਸਮਝਦਾ ਉਹਨਾਂ ਨੇ ਇਹਦੇ ਤੇ ਮੋਹਰ ਲਾਤੀ ਵੀ ਆ ਜਿਹੜੇ ਕੇਜਰੀਵਾਲ ਸਾਹਿਬ ਹੈ ਵਾਕਈ ਦਾਰੂ ਵਾਲੇ ਮਸਲੇ ਦੇ ਅੰਦਰ ਲਿਪਟ ਹੈ ਤੇ ਅਸੀਂ ਇਸ ਕੰਮ ਦੇ ਨਾਲ ਇਹਨਾਂ ਦੇ ਨਾਲ ਨਹੀਂ ਕੱਢਦੇ ਆ ਆਪਣੇ ਆਪ ਚ ਇੱਕ ਸਬੂਤ ਹੈ ਚਾਹੇ ਅਜ ਸੰਜੇ ਸਿੰਘ ਜੀ ਆ ਗਏ ਚਾਹੇ ਪਾਠਕ ਜੀ ਆ ਗਏ ਪਰ ਪੰਜਾਬ ਦੇ ਲੋਕ ਪੁੱਛਦੇ ਆ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਤੁਹਾਡੇ ਵਾਲੇ ਐਮਪੀ ਕਿੱਥੇ ਹੈ ਕਰੋਗੇ ਕੀ 13 ਲੈ ਕੇ ਤੁਹਾਡੇ ਤੋਂ ਤਾਂ ਪੰਜ ਨਹੀਂ ਸਾਹਮਣੇਗੇ ਮੰਗਦੇ ਹੋ 13 ਇਸ ਕਰਕੇ ਸਾਥੀਓ ਇਹਨਾਂ ਤੋਂ ਤਾਂ ਐਮਪੀ ਨਾ ਸਾਹਮਣੇ ਨਾ ਪੰਜਾਬ ਸੰਭਾਲਣ ਦੀ ક્ષਮਤਾ ਇਹਨਾਂ 'ਚ ਨਾ ਇਹਨਾਂ ਦੀ ਨੀਅਤ ਇਨਾਂ ਦੀ ਨੀਅਤ ਤੇ ਨਾ ਛੱਡ ਕੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਦੇ ਆਪਣੀ ਇੱਜ਼ਤ ਆਪਣਾ ਪੰਜਾਬ ਆਪਣਾ ਭੁਵਿੱਖ ਆਪਣੀ ਜਵਾਨੀ ਆਪਣੀ ਕਿਸਾਨੀ ਤੇ ਭੁਵਿੱਖ ਦੇ ਉੱਤੇ ਪਹਿਰਾ ਆਪਾਂ ਨੂੰ ਦੇਣਾ ਪਊਗਾ ਇਹਦੇ ਵਿੱਚ ਤੁਸੀਂ ਸ਼ਾਮਿਲ ਹੋਏ ਹੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਇੱਕ ਬਾਰ ਫਿਰ ਤੋਂ ਜੀ ਆਇਆਂ ਆਖਦਾ ਵਧਾਈ ਦਿਨਾ ਆਓ ਰਲ ਮਿਲ ਕੇ ਪੰਜਾਬ ਪੰਜਾਬ ਦੀ ਗੱਲ ਕਰੀਏ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦਈਏ ਪੰਜਾਬ ਦੇ ਉਜਵਲ ਭਵਿੱਖ ਵਾਸਤੇ ਕੰਮ ਕਰੀਏ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ